ਤੁਹਾਡੀ ਪਾਰਟੀ ਨੂੰ ਮਿਹਣਾ ਚੱਲਿਆ ਗਿਆ ਟਰਾਲੀ ਚੋਰ ਦਾ। ਦੇਖੋ, ਬਹੁਤ ਵੱਡਾ ਮਿਹਣਾ ਪੱਪੂ।
ਸਰ ਦੇਖੋ, ਗੱਲ ਇਹ ਹੈ, ਟਰਾਲੀ ਚੋਰੀ ਦਾ ਬਿਲਕੁਲ ਗਿਆ। ਮੈਂ ਤਾਂ ਇਹ ਗੱਲ ਪੁੱਛਣਾ ਚਾਹੁੰਦਾ, ਜਿਹੜੀ ਪਾਤੜਾਂ ਟਰਾਲੀ ਚੋਰੀ ਹੋਈ ਆ ਤੇ ਉੱਥੇ ਕੀ ਕੀਤਾ ਮੁੜ ਕੇ?
ਹੂੰ
ਕੋਈ ਧਰਨਾ ਲੱਗਿਆ?
ਹੂੰ ਹੂੰ
ਕਿਸੇ ਮੁਲਾਜ਼ਮ ਦੇ ਘਰੋਂ ਤਿੰਨ ਟਰਾਲੀਆਂ ਮਿਲੀਆਂ ਸੀ, ਸਾਡੇ ਤਾਂ ਅੱਜ ਤੱਕ ਕੋਈ ਟਰਾਲੀ ਨਹੀਂ ਮਿਲੀ।
ਹੂੰ
ਚਾਰ ਪੱਤੀਆਂ ਨਾਲ ਤੁਸੀਂ ਟਰਾਲੀ ਦੀ ਸ਼ਨਾਖਤ ਕਿਵੇਂ ਕਰ ਲਓਗੇ? ਉਹਦੇ ਨਾਲ ਦੀਆਂ ਪੱਤੀਆਂ ਕਬਾੜੀ ਤੋਂ ਜਿੱਥੋਂ ਮਰਜ਼ੀ ਲੈ ਲਓ ਜੀ।
ਹੂੰ
ਮੈਂ ਤਾਂ ਖੁਦ ਮਿਸਤਰੀਆਂ ਦਾ ਮੁੰਡਾ, ਮੈਂ ਵੀ ਮਜ਼ਦੂਰ ਦਾ ਮੁੰਡਾ, ਮੈਂ ਕਿਹੜਾ ਕੋਈ ਬਾਣੀਆ ਜਾਂ ਆੜਤੀਆਂ ਦਾ ਮੁੰਡਾ ਕੋਈ ਵੀ ਬਹੁਤ ਅਮੀਰ ਬੰਦਾ।
ਹੂੰ ਹੂੰ ਹਾਂ ਹੂੰ
ਚਾਰ ਪੱਤੀਆਂ ਨਾਲ ਜਾਂ ਚਾਰ ਟਾਇਰਾਂ ਨਾਲ ਪੂਰਾ ਪਟਿਆਲਾ ਜਿਹੜਾ ਉਹ ਉੱਥੇ ਟਾਇਰਾਂ ਨਾਲ ਭਰਿਆ ਹੋਇਆ ਕਬਾੜ ਮਾਰਕੀਟ ਦੇ ਵਿੱਚ।
ਹੂੰ ਹੂੰ
ਚਾਰ ਟਾਇਰ ਟਰਾਲੀ ਦੇ ਲੈ ਕੇ ਹੁਣ ਫੇਰ ਛੱਡ ਦੋ ਸਾਡੇ ਪਲਾਟ 'ਚ।
ਨਹੀਂ, ਫਿਰ ਜੇ ਤੁਸੀਂ ਇੰਨੇ ਸ਼ੋਰ ਹੋ, ਤੁਸੀਂ ਕਹਿ ਰਹੇ ਹੋ ਵੀ ਤੁਹਾਡਾ ਤਾਂ ਲੈਣਾ ਦੇਣਾ ਹੈ ਹੀ ਨਹੀਂ, ਤੁਸੀਂ ਨੇਮ ਚੱਕ ਕੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਤੁਸੀਂ ਇਹ ਗੱਲ ਕਹਿੰਦੇ ਹੋ।
ਮੈਂ ਤਾਂ ਕਿਸਾਨ ਯੂਨੀਅਨ ਨੂੰ ਖੁਦ ਬੇਨਤੀ ਕਰਦਾ ਵੀ ਤੁਸੀਂ ਸਾਡੇ ਸਿੱਧਾ ਵਰਕਸ਼ਾਪ ਤੇ ਗਏ, ਮੈਨੂੰ ਕਿਉਂ ਨਹੀਂ ਬੁਲਾਇਆ?
ਹਾਂ ਹੂੰ ਹੂੰ
ਮੈਨੂੰ ਨਾਲ ਬੁਲਾਉਂਦੇ, ਮੇਰੇ ਤੋਂ ਚਾਬੀ ਲੈਂਦੇ, ਮੈਂ ਆਪ ਜਾ ਕੇ ਚੈੱਕ ਕਰਾਉਂਦਾ।
ਹੂੰ ਨਹੀਂ, ਚਲੋ ਉਹ ਤਾਂ ਠੀਕ ਹੈ, ਮੈਂ ਇਹੀ ਗੱਲ ਕਹਿ ਰਿਹਾ ਵੀ ਜੇ ਤੁਸੀਂ ਇੰਨੇ ਸੱਚੇ ਹੋ, ਇੰਨੇ ਤੁਸੀਂ ਦਾਅਵਾ ਕਰ ਰਹੇ ਹੋ, ਤੁਸੀਂ ਨੇਮ ਚੱਕ ਕੇ ਕਿਉਂ ਨਹੀਂ ਕਹਿ ਦਿੰਦੇ ਵੀ ਆਓ ਵੀ ਮੈਂ ਜਾਨਾ, ਮੈਂ ਗੁਰਦੁਆਰਾ ਸਾਹਿਬ ਚੜ੍ਹਦਾ, ਮੰਦਰ ਮਸਜਿਦ ਜਿੱਥੇ ਤੁਸੀਂ ਕਹੋ ਮੈਂ ਚੜ੍ਹਦਾ, ਮੈਂ ਕਹਿੰਦਾ ਕਿ ਜੇ ਮੈਂ ਕੋਈ ਪਾਰਟ ਚੁਰਾਈ ਕੀਤਾ ਹੋਵੇ।
ਜੇ ਕਿਸਾਨ ਯੂਨੀਅਨ ਮੇਰੇ ਭਰਾ ਅੰਨਦਾਤਾ ਕੀ ਨੇਮ ਧਰਮ ਕਰਨ ਨਾਲ ਜੇ ਉਹ ਇਹ ਮੇਰੀ ਗਲਤੀ ਜਾਂ ਮੇਰੇ ਤੇ ਜੋ ਦੋਸ਼ ਲਾਏ ਨੇ ਉਹ ਵਾਪਸ ਲੈਣਗੇ, ਮੈਨੂੰ ਤੁਸੀਂ ਗੁਰੂ ਘਰ, ਮੰਦਰ, ਮਸਜਿਦ ਜਿੱਥੇ ਕਹੋਗੇ ਮੈਂ ਜਾ ਕੇ ਹੱਥ ਜੋੜ ਕੇ ਬੇਨਤੀ ਕਰਨ ਨੂੰ ਤਿਆਰ ਹਾਂ ਕਿ ਇਹ ਗਲਤੀ ਮੇਰੇ ਵੱਲੋਂ ਨਹੀਂ ਹੋਈ।
ਹੂੰ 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 ਹੂੰ।